ਔਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਤੁਹਾਨੂੰ ਦਰਸ਼ਕ ਦੇਖ ਰਹੇ ਨੇ?
ਬੱਚੇ ਜਿੱਦ ਕਰਦੇ, ਮੈਸੇਜ ਕੀ ਦੇਣਾ ਜੀ, ਵੀ ਬੱਚੇ ਜਿੱਦ ਕਰਦੇ, ਉਹਨਾਂ ਦੀ ਜਿੱਦ ਵਿੱਚ ਪੁਗਾਉਣ ਡਏ।
ਜਿਸ ਤਰ੍ਹਾਂ ਪੋਲੂਸ਼ਨ ਕਾਫੀ ਹੋ ਚੁੱਕਾ ਹੈ, ਪੋਲੂਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪੋਲੂਸ਼ਨ ਜਿਸ ਤਰ੍ਹਾਂ ਪਟਾਕਿਆਂ ਨਾਲ ਚਲਾਉਣ ਨਾਲ ਕਾਫੀ ਪੋਲੂਸ਼ਨ ਵੀ ਹੋ ਸਕਦਾ ਹੈ।
ਸਰ, ਪਹਿਲੇ ਜਿਹੜਾ ਪਟਾਕਾ ਚੱਲਦਾ ਹੁੰਦਾ ਸੀ, ਉਹਦੇ ਨਾਲ ਪੋਲੂਸ਼ਨ ਹੁੰਦਾ ਸੀ। ਹੁਣ ਹੈਗੀ ਹੈ ਗ੍ਰੀਨ ਪਟਾਕਾ। ਗ੍ਰੀਨ ਪਟਾਕਾ ਜਿਹੜਾ ਹੈਗਾ, ਉਹਦੇ ਨਾਲ ਪੋਲੂਸ਼ਨ ਨਹੀਂ ਹੁੰਦਾ।
ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ Live Tej Channel. ਜਿਸ ਤਰ੍ਹਾਂ ਕਿ diwali ਦਾ ਸੀਜ਼ਨ ਆ ਚੁੱਕਾ ਹੈ, ਕੱਲ diwali ਹੈ। ਇਸ ਮੌਕੇ ਤੇ ਅਸੀਂ ਨਿਊ ਅੰਮ੍ਰਿਤਸਰ ਗਰਾਊਂਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਰਕਾਰ ਵੱਲੋਂ ਜਿਹੜੀ ਕਿ ਦੁਕਾਨਦਾਰਾਂ ਨੂੰ ਪਰਮਿਸ਼ਨ ਦਿੱਤੀ ਗਈ ਹੈ ਪਟਾਕਿਆਂ ਦੀ। ਅਸੀਂ ਤੁਹਾਨੂੰ ਇੱਥੋਂ ਦੀਆਂ ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਨਾਲ ਦੁਕਾਨਦਾਰਾਂ ਦੇ ਨਾਲ ਤੇ ਗ੍ਰਾਹਕਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਭਾਜੀ, ਪਹਿਲਾਂ ਕੀ ਆਪਣਾ ਨਾਮ ਕੀ ਹੈ?
ਮੇਰਾ ਨਾਮ ਪ੍ਰਵਿੰਦਰ ਸਿੰਘ ਹੈ ਜੀ।
ਭਾਜੀ, ਸਰਕਾਰ ਵੱਲੋਂ ਜਿਹੜੇ ਕਿ ਤੁਹਾਡੀਆਂ ਜਿਹੜੀਆਂ ਅ, ਦੁਕਾਨਾਂ ਨੂੰ ਤੁਹਾਨੂੰ ਮਨਜ਼ੂਰੀ ਦਿੱਤੀ ਗਈ ਹੈ, ਕਿੰਨੀਆਂ ਦੁਕਾਨਾਂ ਨੂੰ ਦਿੱਤੀ ਗਈ?
ਸਰ, ਇੱਥੇ ਦਸ ਲੋਟ ਹੈਗੇ ਨੇ ਜੀ। ਦਸ ਲੋਟਰੀਜ਼ ਨਿਕਲੀਆਂ ਸੀ, ਦਸ ਦੁਕਾਨਾਂ ਹੀ ਲੱਗੀਆਂ ਨੇ, ਕੋਈ ਦੂਸਰੀ ਤੀਸਰੀ ਦੁਕਾਨ ਹੋਰ ਨਹੀਂ ਲੱਗੀ।
ਕਿੰਨੇ ਦੁਕਾਨਦਾਰਾਂ ਨੇ ਜਿਹੜਾ ਕਿ ਅਪਲਾਈ ਕੀਤਾ ਸੀ?
ਸਰ, ਇਹਦੇ ਬਾਰੇ ਨਹੀਂ ਕੁਛ ਕਿਹਾ ਜਾ ਸਕਦਾ ਕਿ ਕਿੰਨੀ ਲੋਟਰੀ ਪਈ ਸੀ, ਕਿੰਨੀ ਨਹੀਂ ਸੀ ਪਈ, ਪਰ ਇੰਨਾ ਤਾਂ ਹੈਗਾ ਕਿ ਦਸ ਜਣਿਆਂ ਦੀ ਨਿਕਲੀ ਹੈ।
ਜਿਸ ਤਰ੍ਹਾਂ ਪੋਲੂਸ਼ਨ ਕਾਫੀ ਹੋ ਚੁੱਕਾ ਹੈ, ਪੋਲੂਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪੋਲੂਸ਼ਨ ਜਿਸ ਤਰ੍ਹਾਂ ਪਟਾਕਿਆਂ ਨਾਲ ਚਲਾਉਣ ਨਾਲ ਕਾਫੀ ਪੋਲੂਸ਼ਨ ਵੀ ਹੋ ਸਕਦਾ ਹੈ।
ਸਰ, ਪਹਿਲੇ ਜਿਹੜਾ ਪਟਾਕਾ ਚੱਲਦਾ ਹੁੰਦਾ ਸੀ, ਉਹਦੇ ਨਾਲ ਪੋਲੂਸ਼ਨ ਹੁੰਦਾ ਸੀ। ਹੁਣ ਹੈਗੀ ਹੈ ਗ੍ਰੀਨ ਪਟਾਕਾ। ਗ੍ਰੀਨ ਪਟਾਕਾ ਜਿਹੜਾ ਹੈਗਾ, ਉਹਦੇ ਨਾਲ ਪੋਲੂਸ਼ਨ ਨਹੀਂ ਹੁੰਦਾ।
ਔਰ ਜੇ ਆਪਾਂ ਇਹਦੀ ਅ, ਕਰੀਏ ਸਾਵਧਾਨੀਆਂ ਦੀ ਗੱਲ ਕਰੀਏ, ਕਿ ਤੁਹਾਡੇ ਕੋਲ ਇਸ ਤਰ੍ਹਾਂ ਦੇ ਪੁਖਤਾ ਇੰਤਜ਼ਾਮ ਹੈ?
ਸਰ, ਸਾਡੇ ਕੋਲ ਪੂਰੇ ਇੰਤਜ਼ਾਮ ਹੈਗੇ ਆ। ਸਾਡੇ ਕੋਲ ਸਿਲੰਡਰ ਹੈਗੇ ਨੇ, ਚਾਰ ਚਾਰ ਸਿਲੰਡਰ ਹਰ ਦੁਕਾਨ 'ਤੇ ਪਏ ਨੇ। ਫਿਰ ਪਾਣੀ ਦੇ ਡਰੰਮ ਰੱਖੇ ਹੋਏ ਨੇ, ਦੋ ਦੋ ਡਰੰਮ ਸਾਰੀ ਦੁਕਾਨਾਂ 'ਤੇ ਪਏ ਆ, ਰੇਤ ਪਈ ਹੈ ਔਰ ਸ ਪ੍ਰਸ਼ਾਸਨ ਵੱਲੋਂ ਵੀ ਫਾਇਰ ਬ੍ਰਿਗੇਡ ਵੀ ਪਏ ਨੇ, ਦੋ ਦੋ ਫਾਇਰ ਬ੍ਰਿਗੇਡ ਲੱਗੇ ਹੋਏ ਨੇ।
ਔਰ ਕਸਟਮਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਸ ਤਰ੍ਹਾਂ ਕਰੋਨਾ ਦੇ ਟਾਈਮ ਤੇ ਕਸਟਮਰ ਕਾਫੀ ਘੱਟ ਸੀ, ਇਸ ਟਾਈਮ ਕਿਸ ਤਰ੍ਹਾਂ ਦੇਖਦੇ ਹੋ?
ਸਰ, ਬਹੁਤ ਫਰਕ ਪਿਆ ਅੱਗੇ ਨਾਲੋਂ, ਪਰ ਜਿਹੜੇ ਰੇਟ ਇਨਕਰੀਜ਼ ਹੋਏ ਨੇ, ਉਹਨੂੰ ਵੇਖਦੇ ਵੀ ਕਸਟਮਰ ਥੋੜ੍ਹਾ ਢਿੱਲਾ ਜਿਹਾ ਹੋ ਗਿਆ ਸੀਗਾ, ਪਰ ਹੁਣ ਜੋ ਅੱਜ ਦੇਖ ਰਹੇ ਹਾਲਾਤ ਕਿ ਠੀਕ ਹੈ ਕਸਟਮਰ।
ਸਰ, ਰੇਟ ਇਨਕਰੀਜ਼ ਹੋਣ ਦਾ ਕਾਰਨ ਕੀ ਹੈ?
ਸਰ, ਉਹ ਗ੍ਰੀਨ ਪਟਾਕਾ, ਪਹਿਲੇ ਗ੍ਰੀਨ ਪਟਾਕਾ ਨਹੀਂ ਸੀ ਹੁੰਦਾ, ਹਰ ਜਗ੍ਹਾ ਬਣਦਾ ਸੀ, ਹਰ ਜਗ੍ਹਾ ਵਿਕਦਾ ਸੀ, ਉਹਨਾਂ ਪੋਲੂਸ਼ਨ ਹੁੰਦਾ ਸੀ, ਇੰਨਾ ਪੋਲੂਸ਼ਨ ਨਹੀਂ ਹੁੰਦਾ।
ਕੁਝ ਜਿਸ ਤਰ੍ਹਾਂ ਕੱਲ diwali ਹੈ, diwali ਦੇ ਕੁਝ ਤੁਸੀਂ ਜਿਸ ਤਰ੍ਹਾਂ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਕੁਝ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਜ਼ਰੂਰ ਜੀ। ਸਾਰੇ ਸ਼ਹਿਰ ਵਾਸੀਆਂ ਨੂੰ ਅਤੇ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਦੀ diwali ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸਭ ਖੁਸ਼ੀਆਂ ਭਰਾ ਤਿਉਹਾਰ ਮਨਾਓ ਅਤੇ ਆਪਣੇ ਘਰ 'ਚ ਖੁਸ਼ੀਆਂ ਮਨਾਓ।
ਅਸੀਂ ਜਿਸ ਤਰ੍ਹਾਂ ਕਿ ਦੁਕਾਨਦਾਰ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਹੁਣ ਅਸੀਂ ਕਸਟਮਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਓ ਅਸੀਂ ਖਰੀਦਦਾਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਕੀ ਆਪਣਾ?
ਸਵਿੰਦਰ ਸਿੰਘ ਜੀ।
ਭਾਜੀ, ਜਿਸ ਤਰ੍ਹਾਂ ਤੁਸੀਂ ਅੱਜ ਅੰਮ੍ਰਿਤਸਰ ਇੱਥੇ ਪਹੁੰਚੇ ਹੋ, ਕਿੰਨੇ ਕੁ ਦੇ ਪਟਾਕੇ ਲੈ ਕੇ ਜਾ ਰਹੇ ਹੋ?
ਹਾਂਜੀ। ਅੱਜ ਪੰਜ ਹਜ਼ਾਰ ਰੁਪਏ ਦੇ ਲਏ ਆ ਵੀਰ ਜੀ।
ਕਰੋਨਾ ਤੋਂ ਪਹਿਲਾਂ ਕਿੰਨੇ ਕੁ ਦੇ ਲੈ ਕੇ ਜਾਂਦੇ ਸੀ?
ਕਰੋਨਾ ਤੋਂ ਪਹਿਲਾਂ ਤਾਂ ਉਹੀ ਆਮ ਨੋਰਮਲ ਜਿਹੜਾ ਕਰੋਨਾ ਜੀ ਦੇ ਦੋ ਸਾਲ ਤੋਂ ਉੱਦਾਂ ਲਿਆ ਹੀ ਕੁਛ ਨਹੀਂ।
ਜਿਸ ਤਰ੍ਹਾਂ ਸਰਕਾਰ ਵੱਲੋਂ ਕਿਹਾ ਗਿਆ ਪੋਲੂਸ਼ਨ ਫ੍ਰੀ ਪਟਾਕੇ, ਕੀ ਇਹ ਗ੍ਰੀਨ ਪਟਾਕੇ ਨੇ ਤੁਹਾਡੇ ਵੱਲੋਂ ਚਲਾਏ?
ਗ੍ਰੀਨ ਪਟਾਕੇ ਆ ਜੀ।
ਔਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਤੁਹਾਨੂੰ ਦਰਸ਼ਕ ਦੇਖ ਰਹੇ ਨੇ?
ਬੱਚੇ ਜਿੱਦ ਕਰਦੇ, ਮੈਸੇਜ ਕੀ ਦੇਣਾ ਜੀ ਵੀ ਬੱਚੇ ਜਿੱਦ ਕਰਦੇ, ਉਹਨਾਂ ਦੀ ਜਿੱਦ ਵਿੱਚ ਪੁਗਾਉਣ ਡਏ ਆ।
ਭਾਜੀ, ਕੀ ਨਾਮ ਕੀ ਆਪਣਾ?
ਭਾਈ ਸੁਖਰਾਜ ਸਿੰਘ ਜੀ।
ਜਿਸ ਤਰ੍ਹਾਂ ਕੱਲ ਦੀਵਾਲੀ ਹੈ ਤੇ ਦੀਵਾਲੀ ਦੇ ਮੌਕੇ ਤੇ ਕਿੰਨੇ ਕੁ ਪਟਾਕੇ ਤੁਸੀਂ ਇੱਥੋਂ ਲੈ ਕੇ ਜਾ ਰਹੇ ਹੋ?
ਹਾਂਜੀ। ਭਾਈ ਆਪਣੇ ਬਜਟ ਦੇ ਹਿਸਾਬ ਨਾਲ ਪੰਦਰਾਂ ਸੌ ਦੋ ਹਜ਼ਾਰ ਦੇ ਲੈ ਚੱਲੇ ਆ, ਜਿੰਨੀ ਕੀ ਲੋੜ ਹੈਗੀ ਆ। ਹਾਂਜੀ।
ਪਹਿਲਾਂ ਤੁਹਾਡੇ ਵੱਲੋਂ ਕਿੰਨੇ ਕੁ ਪਟਾਕੇ ਲੈ ਕੇ ਜਾਂਦੇ ਹੁੰਦੇ ਸੀ?
ਪਹਿਲਾਂ ਭਾਈ ਅਸਲ 'ਚ ਮਹਿੰਗਾਈ ਹੋ ਗਈ ਹੁਣ ਜ਼ਿਆਦੀ, ਤੇ ਉਹ 'ਚ ਪਟਾਕੇ ਆਉਂਦੇ ਥੋੜ੍ਹੇ, ਇੰਨੇ ਬਜਟ 'ਚ ਪਹਿਲਾਂ ਕਿੰਨੇ ਲੈ ਆਈਦੇ ਹੁੰਦੇ ਸੀ। ਹਾਂਜੀ।
ਤੇ ਜਿਸ ਤਰ੍ਹਾਂ ਕਿ ਪੋਲੂਸ਼ਨ ਕਾਫੀ ਹੋ ਗਿਆ ਹੈ, ਪੋਲੂਸ਼ਨ ਦਾ ਕੀ ਹੈ? ਜਿਸ ਤਰ੍ਹਾਂ ਸਰਕਾਰ ਵੱਲੋਂ ਕਿਹਾ ਗਿਆ ਗ੍ਰੀਨ ਪਟਾਕੇ, ਤਾਂ ਤੁਹਾਡੇ ਵੱਲੋਂ ਕਿਹੜੇ ਪਟਾਕੇ ਚਲਾਏ ਜਾ ਰਹੇ ਨੇ?
ਆਪਣੇ ਵੱਲੋਂ ਸਰ ਜਿਹੜੇ ਹੁਣ ਸਰਕਾਰ ਨੇ ਲਾਂਚ ਕੀਤੇ ਨਵੇਂ ਗ੍ਰੀਨ ਪਟਾਕੇ, ਆਪਾਂ ਉਹੀ ਜਾ ਰਹੇ ਵੀ ਉਹਦੇ ਨਾਲ ਪੋਲਿਊਸ਼ਨ ਘੱਟ ਹੁੰਦਾ ਅਤੇ ਇਹ ਚੱਕਰ ਹੈਗਾ। ਹਾਂਜੀ।
ਔਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਸ ਤਰ੍ਹਾਂ ਕੱਲ ਦੀਵਾਲੀ ਹੈ?
ਸਾਰਿਆਂ ਨੂੰ ਇਹੀ ਮੈਸੇਜ ਦੇਵਾਂਗੇ ਵੀ ਗ੍ਰੀਨ ਪਟਾਕੇ ਚਲਾਓ, ਜਿਹਨਾਂ ਪੋਲਿਊਸ਼ਨ ਘੱਟ ਹੋਵੇ, ਸਾਫ਼ ਸਫਾਈ ਦਾ ਮਾਹੌਲ ਰਹੂਗਾ ਜ਼ਿਆਦਾ ਵਧੀਆ ਸਾਰਿਆਂ ਵਾਸਤੇ।
ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕੱਲ ਦੀਵਾਲੀ ਹੈ?
ਸਰ, ਪਹਿਲੀ ਗੱਲ ਤੇ ਆ ਵੀ ਸਾਲ ਮਗਰੋਂ ਤਿਉਹਾਰ ਆਉਂਦਾ, ਮੈਂ ਸਾਰੇ ਆਪਣੇ ਭੈਣ ਭਰਾਵਾਂ ਵੀਰਾਂ ਨੂੰ happy diwali ਕਹਿੰਦਾ ਤੇ ਬੜੀ ਖੁਸ਼ੀ ਦਾ ਤਿਉਹਾਰ ਹੈ, ਸਾਂਝਾ ਤਿਉਹਾਰ ਹੈ, ਹਰ ਬੰਦਾ ਇਸ ਨੂੰ ਬੜੇ ਖੁਸ਼ੀ ਦੇ ਚੰਗੇ ਤਰੀਕੇ ਨਾਲ ਮਨਾਉਂਦਾ ਹੈ। ਬਾਕੀ ਅਸੀਂ ਸ਼ੁਕਰਗੁਜ਼ਾਰ ਹਾਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਹਿਬ ਦੇ, ਜਿਨ੍ਹਾਂ ਨੇ ਇਹ ਸਾਰਾ ਅਰੇਂਜਮੈਂਟ ਕੀਤਾ, ਦਸ ਦੁਕਾਨਾਂ ਅਲਾਟ ਕੀਤੀਆਂ ਅਤੇ ਗ੍ਰੀਨ ਪਟਾਕੇ ਜਿਹੜੇ ਉਹਨਾਂ ਨੇ ਅਲਾਉਡ ਕੀਤੇ ਆ। ਤੇ ਇਸ ਮਾਰਕੀਟ ਦੇ ਵਿੱਚ ਫਿਲਹਾਲ ਟੋਟਲੀ ਗ੍ਰੀਨ ਹੀ ਪਟਾਕੇ ਚੱਲ ਰਹੇ ਨੇ। ਕੋਈ ਇਹੋ ਜਿਹੀ ਗੱਲ ਨਾ ਤੇ ਕੋਈ ਅੱਜ ਤੱਕ ਕੋਈ ਇਹੋ ਜਿਹਾ ਹੋਰ ਅਪਸੈਟ ਕੇਸ ਹੋਇਆ ਜਾਂ ਨਾ ਕਿਸੇ ਨੇ ਫੜਿਆ। ਤੇ ਮਤਲਬ ਆਪੋ ਆਪਣੇ ਲੋਕ ਆਪਣੇ ਕਾਰੋਬਾਰ 'ਚ ਰੁੱਝੇ ਆ। ਤੇ ਤੁਸੀਂ ਇਹ ਦੇਖ ਰਹੇ ਹੋ ਵੀ ਉਹਨਾਂ ਦੀ ਡੀ ਸੀ ਸਾਹਿਬ ਦੇ ਹੁਕਮਾਂ ਮੁਤਾਬਕ ਕਿੰਨੀ ਸਿਕਿਉਰਿਟੀ ਟਾਈਟ ਹੋਈ ਆ, ਐਂਬੂਲੈਂਸ ਇੱਥੇ ਖੜ੍ਹੀ ਆ, ਆਪਣਾ ਫਾਇਰ ਬ੍ਰਿਗੇਡ ਇੱਥੇ ਖੜ੍ਹੇ ਆ, ਰਾਤ ਦਿਨ ਅੱਗੇ ਜਿੱਥੇ ਪੁਲਿਸ ਨਹੀਂ, ਚਾਰ ਚੁਫੇਰੇ ਉਹਨਾਂ ਪੁਲਿਸ ਦਾ ਪਹਿਰੇ ਲਾਏ ਆ, ਕੋਈ ਮਿਸ ਹੈਪਨਿੰਗ ਨਾ ਹੋ ਜਾਵੇ ਤੇ ਨਾ ਹੀ ਅੱਜ ਤੱਕ ਕੋਈ ਇਹੋ ਜਿਹੀ ਵਾਰਦਾਤ ਹੋਈ ਆ। ਤੇ ਅਸੀਂ ਇਹ ਸਾਰਿਆਂ ਨੂੰ ਕਹਿੰਦੇ ਆ ਵੀ ਬੜੀ ਚੰਗੀ ਤਰ੍ਹਾਂ ਦੀਵਾਲੀ ਆ, ਇਹਨੂੰ ਨਿਭਾਉਣਾ ਚਾਹੀਦਾ ਤੇ ਮਨਾਉਣਾ ਚਾਹੀਦਾ, ਖੁਸ਼ੀਆਂ ਦਾ ਤਿਉਹਾਰ ਹੈ। ਤੁਸੀਂ ਵੇਖੋ ਜਨਾਨੀਆਂ ਰਾਤ ਦਸ ਗਿਆਰਾਂ ਵਜੇ ਤੱਕ ਲੇਡੀਜ਼ ਇਕੱਲੀ ਵੀ ਆ ਰਹੀ ਆ, ਆਪਣੇ ਬੱਚਿਆਂ ਸਮੇਤ, ਛੋਟੇ ਬੱਚੇ ਜਸਟ ਲਾਈਕ ਪੰਜ ਸਾਲ ਦੋ ਸਾਲ ਤੋਂ ਤੁਸੀਂ ਦੇਖ ਰਹੇ ਹੋ, ਮਤਲਬ ਉਹ ਆ ਰਹੇ ਆ। ਕਿਉਂ ਆ ਰਹੇ ਆ? ਇਹਦਾ ਮਤਲਬ ਮਾਹੌਲ ਬਿਲਕੁਲ ਠੀਕ ਠਾਕ।
ਅਸੀਂ ਜੇ ਰੌਣਕਾਂ ਦੇਖੀਏ ਤੇ ਕਿੰਨੇ ਕੁ ਦੇ ਪਟਾਕੇ ਜਿਹੜੇ ਗਾਹਕ ਪਹਿਲਾਂ ਕਿੰਨੇ ਕੁ ਦੇ ਪਟਾਕੇ ਲੈ ਕੇ ਜਾਂਦਾ ਤੇ ਹੁਣ ਕਿੰਨੇ ਕੁ ਦੇ ਲੈ ਕੇ ਜਾ ਰਿਹਾ ਜੀ?
ਇਹ ਸਰ ਗੱਲ ਇਸ ਤਰ੍ਹਾਂ ਵਾ ਵੀ ਪਟਾਕੇ ਤੇ ਜਿਹੜੇ ਆ ਨਾ ਹਰ ਬੰਦੇ ਨੇ ਆਪਣੇ ਪਾਕਟ ਦੇ ਹਿਸਾਬ ਨਾਲ ਹੀ ਖਰੀਦਣੇ ਆ, ਕਿਉਂਕਿ ਹੁਣ ਕੁਛ ਹਰ ਸਾਲ ਹਰ ਚੀਜ਼ ਦਾ ਹੀ ਰੇਟ ਵੱਧ ਰਿਹਾ, ਇਹ ਨਹੀਂ ਵੀ ਇਹਨਾਂ ਦਾ ਹੀ ਵੱਧ ਰਿਹਾ, ਇਹ ਵੀ ਯਾਰ ਕਿ ਚਾਲੀ ਪਰਸੈਂਟ ਮੈਂ ਸੁਣ ਚ ਆਇਆ ਫਿਰਦਾ ਤੁਰਦਾ ਵੇਖਿਆ ਵੀ ਇਹਦਾ ਰੇਟ ਵਧਿਆ। ਤੇ ਰੇਟ ਵਧਣ ਨਾਲ ਹੁਣ ਮਤਲਬ ਮੈਂ ਜੇ ਮੇਰੀ ਕਪੈਸਿਟੀ ਆ, ਮਤਲਬ ਬੱਚੇ ਆਉਂਦੇ ਆ ਕਈ, ਮਤਲਬ ਦਸ ਦਸ ਵੀਹ ਵੀਹ ਹਜ਼ਾਰ ਦੇ ਵੀ ਖਰੀਦਦੇ ਆ, ਕਈ ਪੰਜ ਸੌ ਦੇ ਖਰੀਦ ਕੇ ਵੀ ਚਲੇ ਜਾਂਦੇ ਆ। ਮਤਲਬ ਹੁਣ ਆਪਾਂ ਵੇਖਿਆ ਜਾਵੇ ਪੰਜੇ ਉਂਗਲਾਂ ਇੱਕੋ ਜਿਹੀਆਂ ਤਾਂ ਨਹੀਂ, ਉਹ ਹਿਸਾਬ ਨਾਲ ਲੋਕੀ ਲੈ ਰਹੇ ਆ। ਪਰ
ਤੇ ਜੇ ਆਪਾਂ ਪੋਲੂਸ਼ਨ ਦੀ ਗੱਲ ਕਰੀਏ, ਪੋਲੂਸ਼ਨ ਇੰਨਾ ਜ਼ਿਆਦਾ ਹੋ ਚੁੱਕਿਆ ਹੈ।
ਸਰ ਪੋਲਿਊਸ਼ਨ ਜਿਹੜਾ ਕਿ ਨਹੀਂ ਗਾ, ਇਹ ਤੇ ਨੈਚੁਰਲੀ ਵੇਖੋ ਹੁਣ ਆਹ ਦੁਕਾਨਾਂ ਸਿਰਫ ਪੋਲਿਊਸ਼ਨ, ਇੱਥੇ ਤਾਂ ਕੋਈ ਪੋਲਿਊਸ਼ਨ ਨਹੀਂ। ਆਤਿਸ਼ਬਾਜ਼ੀ ਹਰ ਸਾਲ ਹੀ ਅੰਮ੍ਰਿਤਸਰ ਸ਼ਹਿਰ 'ਚ ਚੱਲਦੀ, ਬਲਕਿ ਈਵਨ ਹਿੰਦੁਸਤਾਨ 'ਚ ਹੀ ਚੱਲਦੀ।
ਪੋਲਿਊਸ਼ਨ ਜਿਹੜਾ ਉਹ ਤੇ ਇੱਕ ਮਤਲਬ ਆਮ ਜੀ ਗੱਲ ਹੈ, ਇੱਕ ਦੋ ਦਿਨ ਪੋਲਿਊਸ਼ਨ ਰਹਿਣਾ ਹੀ ਰਹਿਣਾ। ਤੁਸੀਂ ਹੁਣ ਵੇਖੋ ਕਿ ਕਈ ਜਾਨਵਰ ਆ, ਉਹਨਾਂ ਨੂੰ ਮਹਿਸੂਸ ਹੁੰਦਾ। ਹੁਣ ਅੱਜ ਕੱਲ੍ਹ ਡੇਂਗੂ ਮੱਛਰ ਕਿੰਨੇ ਜ਼ੋਰਾਂ ਸ਼ੋਰਾਂ 'ਚ ਆ। ਪੋਲਿਊਸ਼ਨ ਜੇ ਸਾਨੂੰ ਇਨਸਾਨ ਨੂੰ ਕੋਈ ਨੁਕਸਾਨ ਵੀ ਕਰਦਾ ਤੇ ਕਰੋੜਾਂ ਲੱਖਾਂ ਮੱਛਰ ਮਾਰਦਾ ਵੀ, ਜਿਨ੍ਹਾਂ ਨੂੰ ਇਨਸਾਨ ਨੂੰ ਫਾਇਦਾ ਵੀ ਹੁੰਦਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਕੱਲ diwali ਹੈ?
ਮੈਂ ਚਾਹੁੰਦਾ ਜੀ diwali ਬੜੀ ਖੂਬਸੂਰਤ ਆਵੇ, ਹਰ ਹਿੰਦੁਸਤਾਨ ਵਾਸੀਆਂ ਵਾਸਤੇ ਬੜੇ ਪਿਆਰ ਦੀ ਸੋਹਣੀ ਸਦਭਾਵਨਾ ਨਾਲ ਮਨਾਉਣ, ਚੰਗੇ ਮਾਹੌਲ 'ਚ ਰਹਿਣ, ਚੰਗਾ ਖਾਣ ਪੀਣ ਤੇ ਚੰਗਾ ਹੰਢਾਉਣ, ਤੇ ਜੋ ਕਿ ਲੋਕਾਂ ਨੂੰ ਕੋਈ ਮਾੜੀਆਂ ਆਦਤਾਂ ਜਿਹੜੀਆਂ ਜੂਏ ਜਾਵੇ ਤੋਂ ਪਰਹੇਜ਼ ਰੱਖਣ, ਘਰ 'ਚ ਬਹਿ ਕੇ ਪਰਿਵਾਰ 'ਚ happy diwali ਮਨਾਉਣ।
ਅਸੀਂ ਹੁਣ ਜਿਸ ਤਰ੍ਹਾਂ ਕਿ ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਖਰੀਦਦਾਰਾਂ ਦੇ ਨਾਲ ਵੀ ਗੱਲਬਾਤ ਵੀ ਕੀਤੀ ਹੈ। ਜਿਸ ਤਰ੍ਹਾਂ ਕਿ ਅੰਮ੍ਰਿਤਸਰ ਨਿਊ ਅੰਮ੍ਰਿਤਸਰ ਦੇ ਵਿੱਚ ਕਾਫੀ ਰੌਣਕਾਂ ਲੱਗੀਆਂ ਹੋਈਆਂ ਹੈ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।